ਸਵਾਗਤ ਹੈ ਵੀਰੇ ਤੁਹਾਡਾ Kuljit Gill dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦਾ ਨਾ ਸ਼ਾਮ ਦਾ ਵਿਊ ਦਿਖਾਉਂਦੇ ਆ, ਯਾਨੀ ਕਿ ਨੌ ਵਜੇ ਦਾ ਟਾਈਮ ਆ, ਸਾਢੇ ਨੌ ਦਾ। ਹੁਣ ਆਪਾਂ ਜਿਹੜਾ ਮੱਛਰ ਤੋਂ ਬਚਾਉਣ ਲਈ ਪਸ਼ੂਆਂ ਨੂੰ ਧੂੰਆਂ ਕਰਦੇ ਆ, ਆਹ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ, ਤੁਹਾਨੂੰ ਦੀਂਹਦਾ ਵੀ ਹੋਊਗਾ ਵਿੱਚ ਦੀ, ਹਨਾ। ਆਪਣਾ ਉਹ ਨੀਚੇ ਆਪਣਾ ਧੂੰਆਂ ਕੀਤਾ ਹੋਇਆ, ਪਰਾਲੀ ਦੀ ਇੱਕ ਗੱਠ ਨੂੰ ਅੱਗ ਲਾਈ ਹੋਈ ਆ, ਤੇ ਉਹਦੇ ਤੇ ਆਪਣੇ ਜਿਹੜਾ ਖੁਰਲੀਆਂ 'ਚੋਂ ਵਾਧੂ ਘਾਟੂ ਪੱਠੇ ਬਚਦੇ ਨੇ ਨਾ, ਉਹ ਆਪਣੇ ਇੱਥੇ ਆ ਦੇਖ ਕੱਢੇ ਪਏ ਹੁੰਦੇ ਆ, ਇੱਥੇ ਹਨੇਰਾ ਕਰਕੇ ਥੋੜ੍ਹਾ ਨਾ ਦੀਂਹਦਾ ਹੋਵੇ। ਤੇ ਅੱਗ ਹੁਣ ਮਤਲਬ ਮੱਠੀ ਜਿਹੀ ਪੈ ਚੱਲੀ ਸੀ, ਮੈਂ ਤਿੰਨ ਚਾਰ ਬੁੱਕ ਭਰ ਕੇ ਉੱਤੇ ਫੇਰ ਮਾਰੇ, ਮਤਲਬ ਗਿੱਲੇ ਇਹਦੇ ਇਹਨੇ ਨਾਲ। ਇਹ ਧੂੰਆਂ ਦੇਖ ਲਓ, ਹੁਣ ਤੁਸੀਂ ਦੇਖ ਸਕਦੇ ਹੋ, ਆਹ ਵੱਡਾ ਪੱਖਾ ਲੱਗਿਆ ਹੋਇਆ ਆਪਣਾ, ਵੱਡੇ ਪੱਖੇ ਦੇ ਆਪਾਂ ਨੀ ਥੱਲੇ ਲਾ ਦਿੰਨੇ ਆਪਾਂ ਧੂਣੀ। ਆਹ ਦੇਖੋ ਤੁਸੀਂ ਧੂੰਆਂ, ਨੌ ਸਾਢੇ ਨੌ ਦਾ ਟਾਈਮ ਆ, ਪਸ਼ੂ ਮਤਲਬ ਕਾਫੀ ਵਧੀਆ ਰਹਿੰਦੇ ਆ ਯਾਰ ਧੂੰਏ ਦੇ ਨਾਲ, ਮੱਛਰ ਨਹੀਂ ਸਤਾਉਂਦਾ। ਥੋੜ੍ਹਾ ਧੂੰਆਂ ਤਾਂ ਤੰਗ ਫਿਰ ਕਰਨ ਲੱਗ ਜਾਂਦਾ, ਹੁਣ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ ਧੂੰਆਂ। ਤੇ ਤੁਸੀਂ ਦੇਖ ਸਕਦੇ ਹੋ ਆਪਣਾ ਰਾਤ ਦਾ ਵਿਊ ਆ ਨੌ ਸਾਢੇ ਨੌ ਵਜੇ ਦਾ। ਤੇ ਗਾਈਆਂ ਨੂੰ ਯਾਨੀ ਕਿ ਮੱਛਰ ਨਹੀਂ ਤੰਗ ਕਰਦਾ, ਧੂੰਆਂ ਭਾਵੇਂ ਤੰਗ ਕਰਦੇ। ਇੱਧਰ ਵੀ ਪਸ਼ੂ ਆਪਣੇ ਆ ਦੇਖ ਸਕਦੇ ਹੋ ਤੁਸੀਂ, ਹੈ ਤਾਂ ਥੋੜ੍ਹਾ ਹਨੇਰਾ ਵੀਰੇ, ਤੇ ਪਰ ਆਪਣੀਆਂ ਗਾਈਆਂ ਨਾ ਦੇਖ ਸਕਦੇ ਹੋ ਤੁਸੀਂ ਬੈਠੀਆਂ ਆ, ਬਹਿਣਾ ਬੁੜਾ ਇੱਧਰ ਬਹਿਣਾ ਬੱਚੀਆਂ ਇਸ ਤਰ੍ਹਾਂ ਬਹਿਣਾ, ਤੇ ਕਾਫੀ ਹੱਦ ਤੱਕ ਇਹ ਵੀ ਬੈ ਬੈਠੀਆਂ ਵਾ, ਕਿਉਂਕਿ ਆਹ ਦੇਖ ਇੱਧਰ ਵੀ ਧੂੰਆਂ ਸ਼ਾਇਦ ਹਨੇਰੇ ਦੇ ਵਿੱਚ ਥੋੜ੍ਹਾ ਘੱਟ ਦੀਂਹਦਾ ਹੋਵੇ ਤਾਂ ਦੇਖ ਸਕਦੇ ਹੋ। ਧੂੰਏ ਦਾ ਬਹੁਤ ਫਾਇਦਾ, ਧੂੰਆਂ ਜ਼ਰੂਰ ਪਸ਼ੂਆਂ ਨੂੰ ਕਰੋ, ਧੂੰਏ ਬਿਨਾਂ ਮੱਛਰ ਜਮਾਂ ਹੀ ਨਹੀਂ ਭੱਜਦਾ ਯਾਰ। ਮੱਛਰ ਇੱਕ ਮਹੀਨਾ ਰਹਿਣਾ, ਸੱਤਵੇਂ ਮਹੀਨੇ ਦੀ ਪੰਦਰਾਂ ਤਰੀਕ ਤੋਂ ਲੈ ਕੇ ਅੱਠਵੇਂ ਮਹੀਨੇ ਦੀ ਪੰਦਰਾਂ ਤਰੀਕ ਤੱਕ। ਐਤਕੀ ਦਸ ਦਿਨ ਆਪਣਾ ਝੋਨਾ ਅਗੇਤਾ ਲੱਗਿਆ, ਹੋ ਸਕਦਾ ਪੰਜ ਦਸ ਦਿਨ ਪਹਿਲਾਂ ਚਲਿਆ ਜਾਵੇ। ਜਦੋਂ ਝੋਨੇ 'ਤੇ ਜਾਲਾ ਪੈਣ ਲੱਗ ਜੇ ਉਦੋਂ ਮੱਛਰ ਜਾਂਦਾ ਅਸਲ ਦਸਾਂ ਦਿਨਾਂ ਬਾਅਦ। ਪਰ ਫਿਰ ਵੀ ਗਾਈਆਂ ਇੰਨੀਆਂ ਸਟਰੈਸ 'ਚ ਨਹੀਂ ਹੈਗੀਆਂ ਮੱਛਰ ਲਈ। ਧੂੰਆਂ ਬਹੁਤ ਆ, ਧੂੰਏ ਦਾ ਕਰਕੇ ਕਾਫੀ ਹੱਦ ਤੱਕ ਧੂੰਆਂ ਭਜਾਈ ਜਾਂਦਾ ਮੱਛਰ ਨੂੰ। ਆ ਦੇਖ ਸਕਦੇ ਹੋ ਤੁਸੀਂ, ਕੁਛ ਖੜੀਆਂ ਕੁਛ ਬੈਠੀਆਂ, ਧੂੰਆਂ ਥੋੜ੍ਹਾ ਜਿਹਾ ਤੰਗ ਤਾਂ ਕਰਦਾ। ਦੇਖ ਜ਼ਿਆਦਾ ਹੋ ਗਿਆ ਧੂੰਆਂ, ਮੈਂ ਥੋੜ੍ਹਾ ਜਿਹਾ ਨਾ ਇਹਦੇ 'ਤੇ ਹੋਰ ਸਿੱਟਿਆ ਸੀਗਾ ਮਾਲ ਜਿਹਾ। ਪੱਖੇ ਦੀ ਹਵਾ ਇੰਨੀ ਆ, ਪੱਖਾ ਥੱਲਿਓਂ ਪ੍ਰੈਸ਼ਰ ਨਾਲ ਖਿੱਚਦਾ ਆਪਣੇ ਆਪ ਨੂੰ, ਧੂੰਏ ਨੂੰ ਆਪਦੇ ਵੱਲ ਪ੍ਰੈਸ਼ਰ ਨਾਲ ਖਿੱਚਦਾ ਵੱਡਾ ਪੱਖਾ ਕਰਕੇ। ਤੇ ਜੇ ਪਸ਼ੂਆਂ ਨੂੰ ਆਪਾਂ ਮੱਛਰ ਤੋਂ ਬਚਾਉਣਾ, ਜਿਵੇਂ ਖੱਤਿਆਂ ਦੇ ਵਿੱਚ ਬਾਹਲਾ ਮੱਛਰ ਆ ਰਾਤ ਨੂੰ, ਤਾਂ ਪਰਾਲੀ ਦਾ ਧੂੰਆਂ ਜ਼ਰੂਰ ਵੀਰ ਬਣ ਕੇ ਕਰਿਆ ਕਰੋ। ਹੋਰ ਨਹੀਂ ਦੋ ਚਾਰ ਘੰਟੇ ਵੀ ਚੱਲ ਗਿਆ, ਫਿਰ ਅੱਧੀ ਰਾਤ ਤੋਂ ਬਾਅਦ ਨਾ ਮੱਛਰ ਥੋੜ੍ਹਾ ਟਿਕ ਜਾਂਦਾ।
ਮੱਛਰ ਵੀ ਘੱਟ ਜਾਂਦਾ ਤੇ ਗਾਈਆਂ ਫਿਰ ਥੋੜ੍ਹੀਆਂ ਵਿਚਾਰੀਆਂ ਬੈਠ ਬੂਠ ਜਾਂਦੀਆਂ। ਨਹੀਂ ਰਾਤ ਨੂੰ ਸਾਰੀ ਰਾਤ ਗਾਈਆਂ ਆਪਣੀਆਂ ਖੜੀਆਂ ਰਹਿੰਦੀਆਂ, ਦੁੱਧ ਆਪਣਾ ਤਾਂ ਹੀ ਗਰਮੀ ਦੇ ਵਿੱਚ ਬਿਲਕੁਲ ਲੋ ਹੋ ਜਾਂਦਾ। ਬਿਲਕੁਲ ਲੋ ਹੋਣ ਦਾ ਮਤਲਬ ਇਹੀ ਆ ਵੀ ਪਸ਼ੂਆਂ ਨੂੰ ਚੈਨ ਦੇ ਨਾਲ ਪਸ਼ੂ ਆਪਣੇ ਬਹਿੰਦੇ ਹੀ ਨਹੀਂ, ਨਾ ਕੱਚੇ ਥਾਂ ਪਿੱਛੇ ਬਹਿਣ, ਸ਼ੈੱਡ ਦੇ ਥੱਲੇ ਪੱਖਿਆਂ ਦੇ ਥੱਲੇ ਹੀ ਬੈਠੇ ਰਹਿੰਦੇ ਆ ਸਾਰਾ ਦਿਨ ਵੀ। ਦਿਨੇ ਫੁਆਰੇ ਚੱਲੀ ਜਾਂਦੇ ਆ, ਬਸ ਉਹਨੂੰ ਠੰਡਾ ਮੰਨੀ ਜਾਂਦੀਆਂ ਵਿਚਾਰੀਆਂ, ਤੇ ਰਾਤ ਨੂੰ ਮੱਛਰ ਦੀਆਂ ਡਰਦੀਆਂ ਤੇ ਧੂੰਏਂ ਦੇ ਨਾਲ ਪੱਖਿਆਂ ਦੇ ਨਾਲ ਬਸ ਤਾਂ ਅੰਦਰ ਵੜੀ ਜਾਂਦੀਆਂ। ਵੀਰੇ ਇਸ ਕਰਕੇ ਆਪਾਂ ਕਹਿੰਦੇ ਹਾਂ ਵੀ ਜ਼ਰੂਰ ਜੇ ਪਸ਼ੂਆਂ ਦਾ ਆਪਾਂ ਥੋੜ੍ਹਾ ਬਹੁਤਾ ਦੁੱਧ ਬਚਾਉਣਾ, ਕਿਉਂਕਿ ਹੁਣ ਲੋਸ ਬਹੁਤ ਪੈ ਰਿਹਾ ਆਪਾਂ ਨੂੰ ਧੂੰਏਂ ਦੇ ਨਾਲ, ਮੱਛਰ ਦਾ ਧੂੰਏਂ ਦੇ ਨਾਲ ਫਾਇਦਾ ਹੋ ਰਿਹਾ, ਮੱਛਰ ਦੇ ਨਾਲ ਲੋਸ ਪੈ ਰਿਹਾ। ਜੇ ਆਪਾਂ ਆਪਣਾ ਲੋਸ ਥੋੜ੍ਹਾ ਬਹੁਤਾ ਬਚਾਉਣਾ ਚਾਹੁੰਦੇ ਤਾਂ ਧੂੰਆਂ ਜ਼ਰੂਰ ਕਰਿਆ ਕਰੋ, ਧੂੰਆਂ ਸਭ ਤੋਂ ਵੱਧ ਬੈਸਟ। ਥੋੜ੍ਹਾ ਬਹੁਤਾ ਇੱਧਰ ਉੱਧਰ ਜਾਊਗਾ, ਆਪੇ ਆਊਗਾ ਹੀ ਬਸ ਧੂੰਆਂ ਪਸ਼ੂਆਂ ਵੱਲ। ਤੁਸੀਂ ਦੇਖ ਸਕਦੇ ਹੋ ਵੀਡੀਓ, ਉਹ ਥੋੜ੍ਹੀਆਂ ਲਾਈਟਾਂ ਵੀ ਇਸ ਵੇਲੇ ਬੰਦ ਹੁੰਦੀਆਂ ਆਪਣੀਆਂ। ਤੇ ਬਿਲਕੁਲ ਮੱਛਰ ਹੈ ਨਹੀਂ, ਬਿਲਕੁਲ ਵੀ ਆਪਣੇ ਫਾਰਮ ਦੇ ਵਿੱਚ ਵੀ ਹੈ ਨਹੀਂ। ਤੇ ਪਰ ਧੂੰਆਂ ਤੁਸੀਂ ਵੀਰੇ ਜ਼ਰੂਰ ਕਰਿਆ ਕਰੋ, ਧੂੰਏਂ ਦੇ ਨਾਲ ਹੀ ਸਾਰਾ ਕੁਝ ਹੱਲ ਆ, ਨਹੀਂ ਉਦੋਂ ਬਿਨਾਂ ਕੋਈ ਹੱਲ ਨਹੀਂ ਮੱਛਰ ਦਾ। ਕੋਈ ਆਲ ਆਊਟ ਲਾ ਲੇ, ਕੋਈ ਡੀਜ਼ਲ ਛਿੜਕ ਲੇ, ਉਹ ਵੀ ਨਾ ਤਾਂ ਰੋਜ਼ ਛਿੜਕਿਆ ਜਾਂਦਾ ਯਾਰ ਡੀਜ਼ਲ ਆਪਾਂ ਤੋਂ। ਆਲ ਆਊਟ ਵੀ ਕਈ ਬੰਦੇ ਦੀ ਪੱਖਿਆਂ ਦੇ ਪਿੱਛੇ ਲਾਈ ਹੋਈ ਆ, ਉਹ ਵੀ ਚੱਲ ਬੈਸਟ ਆ, ਚੱਲ ਅਗਲੇ ਨੂੰ ਜਿਵੇਂ ਲੱਗਦੀ ਆ ਨਾ ਬੈਸਟ, ਪਰ ਆਪਾਂ ਧੂੰਆਂ ਜੇ ਬੈਸਟ ਲੱਗਦਾ ਆਪਾਂ ਤਾਂ ਧੂੰਆਂ ਕਰ ਦਿੰਦੇ ਨਾ, ਪਰਾਲੀ ਦੀਆਂ ਗੱਠਾਂ ਬਣਾ ਕੇ ਰੱਖ ਲਈਦੀਆਂ, ਉਹਦੇ ਨਾਲ ਆਪਾਂ ਬਸ ਮਤਲਬ ਡੰਗਾ ਮਹੀਨਾ ਲਾ ਲਈਦਾ। ਧੰਨਵਾਦ ਦੋਸਤੋ।